I P S math classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਸਿੱਖਿਆ ਵਿਭਾਗ ਪੰਜਾਬ ਵੱਲੋਂ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਨਾਮ ਹੈ ਸਵਾਗਤ ਜ਼ਿੰਦਗੀ, Welcome Life। ਆਓ ਆਪਾਂ ਅੱਜ ਪਾਠ ਨੰਬਰ ਦੋ ਸਵੈ ਨਿਯੰਤਰਣ ਬਾਰੇ ਪੜ੍ਹਦੇ ਹਾਂ। ਸਿੱਖਿਆ ਵਿਭਾਗ ਪੰਜਾਬ ਵੱਲੋਂ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਨਾਮ ਹੈ ਸਵਾਗਤ ਜ਼ਿੰਦਗੀ। ਤਾਂ ਵਿਦਿਆਰਥੀਓ, ਆਓ ਆਪਾਂ ਅੱਜ ਇਸ ਦਾ ਦੂਸਰਾ ਪਾਠ ਪੜ੍ਹੀਏ, ਸਵੈ ਨਿਯੰਤਰਣ। ਆਪਣੇ ਆਪ ਤੇ ਆਪਾਂ ਨੂੰ ਨਿਯੰਤਰਣ ਹੋਣਾ ਚਾਹੀਦਾ ਹੈ। ਜ਼ਿੰਦਗੀ ਵਿੱਚ ਸਫਲ ਹੋਣ ਲਈ ਤੁਹਾਨੂੰ ਸਭ ਤੋਂ ਵੱਡਾ ਸੰਘਰਸ਼ ਆਪਣੇ ਆਪ ਨਾਲ ਹੀ ਲੜਨਾ ਪਵੇਗਾ। ਆਪਦੇ ਆਪ ਤੇ ਨਿਯੰਤਰਣ ਰੱਖਣਾ ਵਿਦਿਆਰਥੀਓ, ਕੋਈ ਵੀ ਕੰਮ ਕਰਨਾ ਹੈ, ਉਸ ਬਾਰੇ ਆਪਾਂ ਅੱਜ ਇਸ ਪਾਠ ਵਿੱਚ ਪੜ੍ਹਾਂਗੇ। ਜਾਣ ਪਛਾਣ। ਪਿਆਰੇ ਬੱਚਿਓ, ਸਵੈ ਨਿਯੰਤਰਣ ਇੱਕ ਅਜਿਹਾ ਗੁਣ ਹੈ ਜਿਸ ਨਾਲ ਅਸੀਂ ਆਪਣੀਆਂ ਭਾਵਨਾਵਾਂ, ਆਚਾਰ ਅਤੇ ਵਿਹਾਰ ਉੱਤੇ ਕਾਬੂ ਪਾ ਕੇ ਆਪਣੇ ਮਿੱਥੇ ਹੋਏ ਉਦੇਸ਼ ਪ੍ਰਾਪਤ ਕਰ ਸਕਦੇ ਹਾਂ। ਸਵੈ ਕਾਬੂ ਨਾਲ ਅਸੀਂ ਆਪਣੀ ਤੈਅ ਕੀਤੀ ਮੰਜ਼ਿਲ ਵੱਲ ਅੱਗੇ ਵੱਧ ਸਕਦੇ ਹਾਂ। ਸਕੂਲ ਵਿੱਚ ਕਾਰਗੁਜ਼ਾਰੀ ਵਧੀਆ ਹੋ ਜਾਂਦੀ ਹੈ, ਰਿਸ਼ਤਿਆਂ ਦਾ ਤਾਣਾ ਬਾਣਾ ਸੁਲਝ ਜਾਂਦਾ ਹੈ, ਆਤਮ ਵਿਸ਼ਵਾਸ ਵੱਧ ਜਾਂਦਾ ਹੈ, ਸਾਡੀ ਸਰੀਰਕ ਅਤੇ ਮਾਨਸਿਕ ਸਿਹਤ ਵੀ ਸੁਧਰ ਜਾਂਦੀ ਹੈ। ਜੇ ਅਸੀਂ ਆਪਣੇ ਹਰੇਕ ਕੰਮ ਲਈ ਆਪਣੀ ਸਮਰੱਥਾ ਦੇ ਮੁਤਾਬਕ ਇੱਕ ਸੀਮਾ ਨਿਸ਼ਚਿਤ ਕਰ ਲੈਂਦੇ ਹਾਂ, ਤਾਂ ਅਸੀਂ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਜ਼ਰੂਰ ਸਫਲ ਹੋਵਾਂਗੇ, ਕਿਉਂਕਿ ਅਜਿਹਾ ਕਰਨ ਨਾਲ ਕੋਈ ਫਰਕ ਨਹੀਂ ਪਵੇਗਾ ਕਿ ਸਾਡੀ ਤਰੱਕੀ ਦੀ ਦਰ ਕਿੰਨੀ ਕੁ ਹੌਲੀ ਹੈ ਜਾਂ ਸਾਡੇ ਰਸਤੇ ਵਿੱਚ ਕਿੰਨੀਆਂ ਕੁ ਗਲਤੀਆਂ ਹੋ ਗਈਆਂ ਹਨ। ਤਾਂ ਵਿਦਿਆਰਥੀਓ, ਆਪਣੇ ਆਪ ਤੇ ਨਿਯੰਤਰਣ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਜਿਸ ਨਾਲ ਆਪਾਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਜੇ ਤੁਸੀਂ ਆਪਣੇ ਆਪ ਉੱਪਰ ਨਿਯੰਤਰਣ ਕਰਕੇ ਆਪਣੀਆਂ ਆਦਤਾਂ ਅਤੇ ਮਨ ਮਰਜ਼ੀਆਂ ਨੂੰ ਆਪਣੇ ਕਾਬੂ ਹੇਠ ਕਰਨਾ ਚਾਹੁੰਦੇ ਹਾਂ, ਤਾਂ ਕੁਝ ਸੁਝਾਅ ਹਨ। ਤਾਂ ਸਭ ਤੋਂ ਪਹਿਲਾਂ ਆਪਣੀਆਂ ਕਮੀਆਂ ਅਤੇ ਖੂਬੀਆਂ ਦੀ ਪਹਿਚਾਣ ਕਰੋ। ਵਿਦਿਆਰਥੀਓ, ਜੋ ਤੁਹਾਡੇ ਵਿੱਚ ਕਮੀਆਂ ਹਨ ਉਸ ਦੀ ਵੀ ਪਹਿਚਾਣ ਕਰਨੀ ਹੈ, ਜੋ ਤੁਹਾਡੇ 'ਚ ਕੁਆਲਿਟੀ ਹੈ, ਖੂਬੀਆਂ ਹਨ, ਉਸ ਦੀ ਵੀ ਤੁਸੀਂ ਪਹਿਚਾਣ ਕਰਨੀ ਹੈ। ਉਸ ਤੋਂ ਬਾਅਦ ਸਕਾਰਾਤਮਕ ਅਤੇ ਅਗਾਂਹਵਧੂ ਸੋਚ ਰੱਖੋ। ਤੁਹਾਡੀ ਸੋਚ ਜਿਹੜੀ ਹੈ ਉਹ ਪੋਜ਼ੀਟਿਵ ਹੋਣੀ ਚਾਹੀਦੀ ਹੈ ਤੇ ਅਗਾਂਹਵਧੂ ਹੋਣੀ ਚਾਹੀਦੀ ਹੈ ਕਿ ਅਸੀਂ ਅੱਗੇ ਵਧਣਾ ਹੈ। ਨੈਗੇਟਿਵ ਵਿਚਾਰ ਤੁਹਾਡੇ ਮਨ ਦੇ ਅੰਦਰ ਨਹੀਂ ਆਉਣੇ ਚਾਹੀਦੇ। ਆਪਣੇ ਟੀਚੇ ਮਿੱਥੋ ਅਤੇ ਉਦੇਸ਼ ਪ੍ਰਾਪਤੀ ਲਈ ਯੋਜਨਾ ਉਲੀਕੋ। ਵਿਦਿਆਰਥੀਓ, ਜੋ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਚੀਜ਼ ਕਰਨਾ ਚਾਹੁੰਦੇ ਹੋ, ਉਸ ਦੇ ਟੀਚੇ ਮਿੱਥ ਲਓ, ਉਸ ਦਾ ਟਾਰਗੇਟ ਬਣਾਓ ਕਿ ਅਸੀਂ ਇਹ ਚੀਜ਼ ਕਰਨਾ ਚਾਹੁੰਦੇ ਹਾਂ। ਆਪਣੇ ਸਵੈ ਅਨੁਸ਼ਾਸਨ ਲਾਗੂ ਕਰੋ। ਸਵੈ ਅਨੁਸ਼ਾਸਨ ਮਤਲਬ ਤੁਸੀਂ ਸਮਾਂ ਸਾਰਣੀ ਬਣਾਓ ਔਰ ਅਨੁਸ਼ਾਸਨ ਦੇ ਵਿੱਚ ਕੰਮ ਕਰੋ ਵੀ ਅਸੀਂ ਸਮੇਂਬੱਧ ਇਸ ਤਰ੍ਹਾਂ ਕੰਮ ਕਰਨਾ ਚਾਹੁੰਦੇ ਹਾਂ। ਆਪਣੀਆਂ ਆਦਤਾਂ ਨੂੰ ਸੁਧਾਰਨ ਦੇ ਯਤਨ ਕਰੋ। ਜਿਹੜੀਆਂ ਕੋਈ ਮਾੜੀਆਂ ਆਦਤਾਂ ਹੈ, ਉਸ ਨੂੰ ਸੁਧਾਰਨ ਦੇ ਯਤਨ ਕਰੋ। ਆਪਣੀਆਂ ਗਲਤੀਆਂ ਨੂੰ ਮਾਫ ਕਰੋ। ਜੇ ਕਈ ਵਾਰ ਗਲਤੀ ਹੋ ਜਾਂਦੀ ਹੈ ਤਾਂ ਉਸ ਨੂੰ ਮਾਫ ਵੀ ਕਰੋ ਅਤੇ ਅੱਗੇ ਵਧੋ।
ਆਪਣੇ ਆਪ ਨੂੰ ਇਨਾਮ ਦਿਓ। ਆਪਣੇ ਆਪ ਦੀ ਪ੍ਰਸ਼ੰਸਾ ਆਪ ਹੀ ਕਰਨੀ ਹੈ, ਕਿਸੇ ਦੂਸਰੇ ਬੰਦੇ ਨੇ ਤੁਹਾਡੀ ਪ੍ਰਸ਼ੰਸਾ ਨਹੀਂ ਕਰਨੀ। ਆਪਣੀ ਵਿਲੱਖਣ ਰੁਚੀਆਂ ਅਤੇ ਸੁਤੰਤਰ ਵਿਚਾਰ ਪ੍ਰਗਟ ਕਰਨ ਦੀ ਹਿੰਮਤ ਰੱਖੋ। ਆਪਦੇ ਵਿਚਾਰ ਜਿਹੜੇ ਹੈ, ਜੋ ਤੁਹਾਨੂੰ ਅੱਛੇ ਲੱਗਦੇ ਹੈ, ਉਸ ਦੇ ਤੁਸੀਂ ਉਹ ਆਪਦਾ ਪੱਖ ਰੱਖੋ। ਨੈਕਸਟ ਹੈ ਸਵੈ ਵਿਸ਼ਵਾਸ ਅਤੇ ਸਵੈ ਨਿਯੰਤਰਣ ਗਤੀਵਿਧੀ। ਪਿਆਰੇ ਬੱਚਿਓ, ਅੱਜ ਇੱਕ ਗਤੀਵਿਧੀ ਕਰਕੇ ਦੇਖਦੇ ਹਾਂ ਕਿ ਅਸੀਂ ਕਿਵੇਂ ਸਵੈ ਵਿਸ਼ਵਾਸ ਅਤੇ ਸਵੈ ਨਿਯੰਤਰਣ ਨਾਲ ਆਪਣੀ ਸਮਰੱਥਾ ਵਿੱਚ ਵਾਧਾ ਕਰ ਸਕਦੇ ਹਾਂ। ਇਸ ਗਤੀਵਿਧੀ ਨੂੰ ਕਰਨ ਲਈ ਇੱਕ ਕਾਗਜ਼ ਦੀ ਸ਼ੀਟ ਅਤੇ ਇੱਕ ਪਤਲੀ ਜਿਲਦ ਵਾਲੀ ਕਿਤਾਬ ਲਓ। ਕੀ ਕਾਗਜ਼ ਦੀ ਪਤਲੀ ਸ਼ੀਟ ਕਿਤਾਬ ਨੂੰ ਆਪਣੇ ਉੱਪਰ ਸੰਭਾਲ ਸਕਦੀ ਹੈ? ਨਹੀਂ, ਇਹ ਬਿਲਕੁਲ ਸੰਭਵ ਨਹੀਂ ਹੈ। ਇਸ ਦਾ ਕਾਰਨ ਹੈ ਕਿ ਕਾਗਜ਼ ਦੀ ਸ਼ੀਟ ਹਲਕੀ ਅਤੇ ਪਤਲੀ ਹੋਣ ਕਾਰਨ ਇੰਨੀ ਕਮਜ਼ੋਰ ਹੈ ਕਿ ਕਿਤਾਬ ਦਾ ਭਾਰ ਸਹਿ ਨਹੀਂ ਸਕਦੀ। ਕੀ ਅਜਿਹਾ ਸੰਭਵ ਹੋਵੇਗਾ ਕਿ ਜੇਕਰ ਕਾਗਜ਼ ਦੀ ਸ਼ੀਟ ਕਾਗਜ਼ ਦੀ ਪਤਲੀ ਸ਼ੀਟ ਮਜ਼ਬੂਤ ਹੋ ਜਾਵੇ? ਹੁਣ ਕੋਸ਼ਿਸ਼ ਕਰੋ। ਕਾਗਜ਼ ਦੀ ਪਤਲੀ ਸ਼ੀਟ ਨੂੰ ਇੱਕ ਪਾਈਪ ਦੇ ਰੂਪ ਵਿੱਚ ਗੋਲ ਕਰ ਲਓ ਅਤੇ ਪਾਈਪ ਨੁਮਾ ਕਾਗਜ਼ ਦੀ ਸ਼ੀਟ ਉੱਪਰ ਪਤਲੀ ਜਿਲਦ ਵਾਲੀ ਕਿਤਾਬ ਨੂੰ ਰੱਖਣ ਦਾ ਯਤਨ ਕਰੋ। ਤੁਸੀਂ ਦੇਖੋਗੇ ਕਿ ਹੁਣ ਕਾਗਜ਼ ਦੀ ਪਤਲੀ ਸ਼ੀਟ ਸਫਲਤਾਪੂਰਵਕ ਪਤਲੀ ਜਿਲਦ ਵਾਲੀ ਕਿਤਾਬ ਨੂੰ ਆਪਣੇ ਉੱਪਰ ਸੰਭਾਲ ਲਵੇਗੀ। ਜਦੋਂ ਕਿ ਸ਼ੀਟ ਮਜ਼ਬੂਤ ਹੋ ਗਈ ਤਾਂ ਇਸ ਵਿੱਚ ਆਪਣੇ ਤੋਂ ਵਧੇਰੇ ਭਾਰ ਵਾਲੀ ਕਿਤਾਬ ਨੂੰ ਸੰਭਾਲਣ ਦੀ ਸਮਰੱਥਾ ਆ ਗਈ। ਇਸ ਤਰੀਕੇ ਨਾਲ ਜੇ ਅਸੀਂ ਵਾਰ-ਵਾਰ ਅਭਿਆਸ ਅਤੇ ਸਵੈ ਨਿਯੰਤਰਣ ਨਾਲ ਆਪਣਾ ਸਵੈ ਵਿਸ਼ਵਾਸ ਵਧਾ ਲਈਏ ਤਾਂ ਅਸੀਂ ਵੀ ਆਪਣੀ ਕਾਬਲੀਅਤ ਵਿੱਚ ਨਿਖਾਰ ਲਿਆ ਸਕਦੇ ਹਾਂ। ਜੇ ਅਸੀਂ ਆਪਣਾ ਆਤਮ ਵਿਸ਼ਵਾਸ ਵਧਾ ਲਈਏ ਅਤੇ ਆਪਣੀਆਂ ਭਾਵਨਾਵਾਂ, ਕਮਜ਼ੋਰੀਆਂ, ਗੁੱਸੇ, ਈਰਖਾ ਆਦਿ ਨੂੰ ਕਾਬੂ ਵਿੱਚ ਕਰਨ ਦੇ ਯੋਗ ਹੋ ਜਾਈਏ ਤਾਂ ਸਾਨੂੰ ਸਫਲਤਾ ਜ਼ਰੂਰ ਮਿਲੇਗੀ। ਮਤਲਬ ਆਪਦੇ ਆਪ ਨੂੰ ਸਟਰੋਂਗ ਕਰਨਾ ਹੈ ਵਿਦਿਆਰਥੀਓ, ਤੁਸੀਂ ਆਪਦੇ ਆਪ ਨੂੰ ਮਜ਼ਬੂਤ ਕਰਨਾ ਹੈ। ਸਭ ਤੋਂ ਪ੍ਰਭਾਵਸ਼ਾਲੀ ਟੀਮ ਕਿਹੜੀ ਹੈ? ਆਪਾਂ ਗੇਮ ਖੇਡਾਂਗੇ। ਪਿਆਰੇ ਵਿਦਿਆਰਥੀਓ, ਆਪਣੀ ਜਮਾਤ ਦੇ ਵਿਦਿਆਰਥੀਆਂ ਨੂੰ ਦੋ ਟੀਮਾਂ 'ਚ ਵੰਡ ਲਓ। ਜਦੋਂ ਸਕੂਲ ਲੱਗਣਗੇ ਵਿਦਿਆਰਥੀਓ, ਉਸ ਤੋਂ ਆਪਾਂ ਇਹ ਐਕਟੀਵਿਟੀ ਵੀ ਕਰਾਂਗੇ। ਫਿਲਹਾਲ ਸਕੂਲ ਬੰਦ ਨੇ, ਜਦੋਂ ਸਕੂਲ ਖੁੱਲਣਗੇ ਉਦੋਂ ਐਕਟੀਵਿਟੀ ਕਰਾਂਗੇ। ਪਹਿਲੀ ਟੀਮ ਇੱਕ ਵਿਦਿਆਰਥੀ ਪ੍ਰਸ਼ਨ ਪੁੱਛੇਗਾ ਤੇ ਦੂਜੀ ਟੀਮ ਦਾ ਵਿਦਿਆਰਥੀ ਅੱਗੋਂ ਹੋਰ ਪ੍ਰਸ਼ਨ ਪੁੱਛੇਗਾ। ਪਹਿਲੀ ਟੀਮ ਵਿੱਚ ਦੂਜਾ ਵਿਦਿਆਰਥੀ ਪ੍ਰਸ਼ਨ ਪੁੱਛੇਗਾ ਤਾਂ ਦੂਜੀ ਟੀਮ ਵਿੱਚ ਦੂਜਾ ਵਿਦਿਆਰਥੀ ਅੱਗੋਂ ਹੋਰ ਪ੍ਰਸ਼ਨ ਪੁੱਛੇਗਾ। ਪਹਿਲੀ ਟੀਮ ਵਿੱਚ ਤੀਜਾ ਵਿਦਿਆਰਥੀ ਪ੍ਰਸ਼ਨ ਪੁੱਛੇਗਾ ਤਾਂ ਦੂਜੀ ਟੀਮ ਵਿੱਚੋਂ ਵੀ ਤੀਜਾ ਵਿਦਿਆਰਥੀ ਅੱਗੇ ਹੋਰ ਪ੍ਰਸ਼ਨ ਪੁੱਛੇਗਾ। ਹਰੇਕ ਵਾਰੀ ਟੀਮ ਇੱਕ ਇੱਕ ਮੈਂਬਰ ਪ੍ਰਸ਼ਨ ਦੇ ਜਵਾਬ ਵਿੱਚ ਪ੍ਰਸ਼ਨ ਹੀ ਪੁੱਛੇਗਾ ਤਾਂ ਉਸ ਟੀਮ ਦੇ ਖਾਤੇ ਵਿੱਚ ਇੱਕ ਸਿਤਾਰਾ ਜੁੜ ਜਾਏਗਾ। ਇਸ ਗਤੀਵਿਧੀ ਉਦੋਂ ਤੱਕ ਇੰਜ ਹੀ ਚੱਲੇਗੀ ਜਦ ਤੱਕ ਵਿਰੋਧੀ ਟੀਮ ਦਾ ਮੈਂਬਰ ਅੱਗੋਂ ਹੋਰ ਪ੍ਰਸ਼ਨ ਪੁੱਛਣ ਦੀ ਥਾਂ ਉੱਤਰ ਹੀ ਦੇ ਦੇਵੇਗਾ। ਇਸ ਤਰ੍ਹਾਂ ਵਧੇਰੇ ਸਿਤਾਰੇ ਪ੍ਰਾਪਤ ਕਰਨ ਵਾਲੀ ਟੀਮ ਜੇਤੂ, ਸਭ ਤੋਂ ਪ੍ਰਭਾਵਸ਼ਾਲੀ ਟੀਮ ਦਾ ਖਿਤਾਬ ਜਿੱਤੇਗੀ, ਕਿਉਂਕਿ ਉਸ ਟੀਮ ਵਿਚਾਲੇ ਵਿਦਿਆਰਥੀਆਂ ਨੇ ਸਵੈ ਨਿਯੰਤਰਣ ਦਾ ਪ੍ਰਦਰਸ਼ਨ ਕਰਕੇ ਆਪਣੀ ਟੀਮ ਨੂੰ ਜਿੱਤ ਦਵਾਈ।
ਪ੍ਰਸ਼ਨ ਕਿਸ ਤਰ੍ਹਾਂ ਦੇ ਹੋ ਸਕਦੇ ਹਨ? ਇਹ ਪ੍ਰਸ਼ਨ ਸਧਾਰਨ ਹੋ ਸਕਦੇ ਹਨ। ਤੁਹਾਡਾ ਕੀ ਨਾਮ ਹੈ? ਤੁਹਾਡੇ ਮਿੱਤਰ ਦਾ ਕੀ ਨਾਮ ਹੈ? ਤੁਹਾਡਾ ਜ਼ਿਲ੍ਹਾ ਕਿਹੜਾ ਹੈ? ਤੁਸੀਂ ਕਿਸ ਦੇਸ਼ ਵਿੱਚ ਰਹਿੰਦੇ ਹੋ? ਤੁਹਾਡਾ ਮਨ ਭਾਉਂਦਾ ਅਧਿਆਪਕ ਕੌਣ ਹੈ? ਤੁਹਾਡੀ ਮਨਪਸੰਦ ਖੇਡ ਵਿਸ਼ਾ ਕਿਹੜਾ ਹੈ? ਤੁਹਾਡੀ ਮਨਪਸੰਦ ਖੇਡ ਕਿਹੜੀ ਹੈ? ਤੁਹਾਡੇ ਸਕੂਲ ਦਾ ਨਾਮ ਕੀ ਹੈ? ਤੁਹਾਡੇ ਪਿੰਡ, ਕਸਬੇ ਦਾ ਸ਼ਹਿਰ ਕਿਹੜਾ ਹੈ? ਤੁਸੀਂ ਕਿਸ ਪ੍ਰਾਂਤ ਵਿੱਚ ਰਹਿੰਦੇ ਹੋ? ਪ੍ਰਧਾਨ ਮੰਤਰੀ ਦਾ ਨਾਮ ਦੱਸੋ। ਤੁਹਾਡਾ ਮਨਪਸੰਦ ਭੋਜਨ ਕਿਹੜਾ ਹੈ? ਤੁਹਾਡਾ ਮਨਪਸੰਦ ਰੰਗ ਕਿਹੜਾ ਹੈ? ਤੁਹਾਡਾ ਮਨਪਸੰਦ ਤਿਉਹਾਰ ਕਿਹੜਾ ਹੈ? ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾ ਸਕਦੇ ਹੈ ਤੇ ਟੀਮ ਦੇ ਸਕੋਰ ਤੁਸੀਂ ਇੱਥੇ ਤੁਸੀਂ ਦਰਸਾਉਣੇ ਹਨ ਤੇ ਜਿਸ ਨੂੰ ਵੱਧ ਸਿਤਾਰੇ ਮਿਲਣਗੇ, ਉਹ ਟੀਮ ਜੇਤੂ ਹੋਏਗੀ। ਨੈਕਸਟ ਹੈ ਵਿਦਿਆਰਥੀਓ, ਪਿਆਰੇ ਬੱਚਿਓ, ਹੁਣ ਆਪਣੀ ਜਮਾਤ ਦੇ ਵਿਦਿਆਰਥੀਆਂ ਨੂੰ ਪੰਜ ਟੀਮਾਂ ਵਿੱਚ ਵੰਡ ਲਓ। ਅਗਲੀ ਗੇਮ, ਪਹਿਲੇ ਟੀਮ ਦੇ ਵਿਦਿਆਰਥੀ ਇੱਕ ਗੋਲ ਘੇਰਾ ਬਣਾ ਲੈਣਗੇ ਅਤੇ ਇੱਕ ਤੋਂ ਵੀਹ ਤੱਕ ਗਿਣਤੀ ਬੋਲਣਗੇ, ਪਰੰਤੂ ਧਿਆਨ ਰੱਖਣਾ ਹੈ ਕਿ ਅਗਲਾ ਟੀ- ਅੰਕ ਟੀਮ ਦਾ ਕੋਈ ਵੀ ਵਿਦਿਆਰਥੀ ਬੋਲ ਸਕਦਾ ਹੈ। ਜੇ ਕੋਈ ਅੰਕ ਦੋ ਜਾਂ ਤਿੰਨ ਵਿਦਿਆਰਥੀ ਇਕੱਠੇ ਬੋਲ ਦੇਣਗੇ ਤਾਂ ਉਹ ਟੀਮ ਗਤੀਵਿਧੀ ਵਿੱਚੋਂ ਬਾਹਰ ਹੋ ਜਾਵੇਗੀ। ਇਸ ਤਰ੍ਹਾਂ ਦੂਸਰੀਆਂ ਟੀਮਾਂ ਦੇ ਵਿਦਿਆਰਥੀ ਵੀ ਵਾਰੋ-ਵਾਰੀ ਗਤੀਵਿਧੀ ਵਿੱਚ ਹਿੱਸਾ ਲੈਣਗੇ। ਜਿਹੜੀ ਟੀਮ ਦੇ ਵਿਦਿਆਰਥੀ ਸਭ ਤੋਂ ਜ਼ਿਆਦਾ ਸਵੈ ਨਿਯੰਤਰਣ ਦਾ ਪ੍ਰਦਰਸ਼ਨ ਕਰਨਗੇ, ਉਹ ਟੀਮ ਗਿਣਤੀ ਪੂਰੀ ਕਰੇਗੀ ਅਤੇ ਸਭ ਤੋਂ ਵੱਧ ਪ੍ਰਭਾਵਸ਼ਾਲੀ ਟੀਮ ਦਾ ਖਿਤਾਬ ਜਿੱਤੇਗੀ। ਤਾਂ ਵਿਦਿਆਰਥੀਓ, ਆਓ ਆਪਾਂ ਆਪਣੀ ਜਾਂਚ ਕਰੀਏ। ਮੇਰੇ ਦੋ ਚੰਗੇ ਗੁਣ, ਤੁਸੀਂ ਆਪਦੇ ਦੋ ਚੰਗੇ ਗੁਣ ਲਿਖਣੇ ਨੇ ਇੱਥੇ, ਆਪਦਾ ਨਾਮ ਲਿਖਣਾ ਹੈ। ਮੇਰੇ ਖੁਦ ਉੱਪਰ ਮਾਣ ਹੈ, ਕਿਹੜੀਆਂ ਦੋ ਗੱਲਾਂ ਦਾ ਤੁਹਾਨੂੰ ਆਪਦੇ ਉੱਤੇ ਮਾਣ ਹੈ। ਭਵਿੱਖ ਦਾ ਟੀਚਾ ਲਿਖਣਾ ਤੁਸੀਂ, ਭਵਿੱਖ ਵਿੱਚ ਕੀ ਬਣਨਾ ਚਾਹੁੰਦੇ ਹੋ। ਦੋ ਔਗੁਣ ਵੀ ਲਿਖਣੇ ਹਨ ਤੇ ਸਹੀ ਕੀ ਹੈ। ਆਓ ਆਪਾਂ ਅੱਗੇ ਲਾਸਟ ਜਿਹੜਾ ਹੈ ਪੜ੍ਹੀਏ। ਸਥਿਤੀ ਜਿਹੜੀ ਹੈ, ਚੰਗੀਆਂ ਆਦਤਾਂ, ਤੁਹਾਡੀਆਂ ਦੋ ਚੰਗੀਆਂ ਆਦਤਾਂ ਲਿਖਣੀਆਂ ਹੈ ਤੇ ਮੈਂ ਕੀ ਕਰਦਾ ਹਾਂ, ਠੀਕ ਦਾ ਨਿਸ਼ਾਨ ਲਾਉਣਾ ਇੱਥੇ। ਚੰਗੀਆਂ ਆਦਤਾਂ ਵੱਲ ਕਦੇ ਵੀ ਧਿਆਨ ਨਹੀਂ ਦਿੱਤਾ। ਇਹਨਾਂ ਕਾਰਨ ਮੈਨੂੰ ਹਮੇਸ਼ਾ ਸ਼ਾਬਾਸ਼ ਮਿਲਦੀ ਹੈ। ਇਹਨਾਂ ਕਾਰਨ ਮੈਨੂੰ ਆਪਣੇ ਆਪ ਉੱਪਰ ਮਾਣ ਹੁੰਦਾ ਹੈ। ਕਦੇ ਕਿਸੇ ਨੇ ਨੋਟਿਸ ਹੀ ਨਹੀਂ ਕੀਤਾ। ਜਿਹੜੀਆਂ ਤੁਹਾਡੀਆਂ ਚੰਗੀਆਂ ਆਦਤਾਂ ਹੈ, ਉਹਦੇ ਬਾਰੇ ਤੁਸੀਂ ਲਿਖਣਾ ਹੈ। ਤੇ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਮੈਂ ਸਵੈ ਨਿਯੰਤਰਣ ਦੁਆਰਾ ਆਪਣੀ ਪ੍ਰਤਿਭਾ ਹੋਰ ਨਿਖਾਰ ਲਿਆਵਾਂਗਾ। ਮੈਂ ਨਿਰੰਤਰ ਅਭਿਆਸ ਦੁਆਰਾ ਆਪਣੇ ਸਵੈ ਵਿਸ਼ਵਾਸ ਵਿੱਚ ਹੋਰ ਵਾਧਾ ਕਰਾਂਗਾ। ਤਾਂ ਉਸ ਤੋਂ ਬਾਅਦ ਬੁਰੀਆਂ ਆਦਤਾਂ। ਵਿਦਿਆਰਥੀਓ, ਤੁਹਾਡੀਆਂ ਜਿਹੜੀਆਂ ਦੋ ਬੁਰੀਆਂ ਆਦਤਾਂ, ਤੁਸੀਂ ਇੱਥੇ ਦੋ ਲਿਖਣੀਆਂ ਨੇ। ਤਾਂ ਜਾਂ ਤਾਂ ਤੁਸੀਂ ਕਦੇ ਵੀ ਧਿਆਨ ਨਹੀਂ ਦਿੱਤਾ ਉਹਨਾਂ ਆਦਤਾਂ ਵੱਲ, ਇਹਨਾਂ ਕਾਰਨਾਂ ਕਰਕੇ ਹਮੇਸ਼ਾ ਡਾਂਟ ਪੈਂਦੀ ਹੈ, ਇਹਨਾਂ ਕਾਰਨਾਂ ਕਰਕੇ ਮੈਨੂੰ ਆਪਣੇ ਆਪ ਉੱਪਰ ਨਮੋਸ਼ੀ ਹੁੰਦੀ ਹੈ, ਕਦੇ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਮੇਰੀਆਂ ਆਦਤਾਂ ਵੱਲ। ਤੇ ਜਾਂ ਮੈਂ ਜ਼ਿਆਦਾ ਧਿਆਨ ਦੇਵਾਂਗਾ, ਮੈਂ ਸਵੈ ਨਿਯੰਤਰਣ ਦੁਆਰਾ ਆਪਣੇ ਆਪ ਵਿੱਚ ਹੋਰ ਸੁਧਾਰ ਲਿਆਵਾਂਗਾ, ਮੈਂ ਨਿਰੰਤਰ ਅਭਿਆਸ ਦੁਆਰਾ ਆਪਣੀ ਸਵੈ ਵਿਸ਼ਵਾਸ ਨੂੰ ਵਧਾਉਣ ਲਈ ਹੋਰ ਪੂਰਾ ਯਤਨ ਕਰਾਂਗਾ। ਜਦੋਂ ਤੁਹਾਨੂੰ ਕੋਈ ਡਾਂਟਦਾ ਹੈ ਜਾਂ ਮੈਨੂੰ ਕੋਈ ਡਾਂਟਦਾ ਹੈ ਤਾਂ ਮੈਂ ਅੱਗੋਂ ਬਹਿਸ ਕਰਨ ਲੱਗ ਜਾਂਦਾ ਹਾਂ, ਮੈਂ ਰੋਣ ਲੱਗ ਜਾਂਦਾ ਹਾਂ ਜਾਂ ਮੈਂ ਚਿੜ ਜਾਂਦਾ ਹਾਂ, ਮੈਂ ਜਾਣਬੁੱਝ ਕੇ ਹੋਰ ਗਲਤੀਆਂ ਕਰਦਾ ਹਾਂ, ਚੁੱਪਚਾਪ ਸਹਿਨ ਕਰੀ ਜਾਂਦਾ ਹਾਂ ਜਾਂ ਗਲਤੀ ਦੀ ਮਾਫੀ ਮੰਗ ਲੈਂਦਾ ਹਾਂ, ਅੱਗੇ ਤੋਂ ਦੁਬਾਰਾ ਗਲਤੀ ਨਾ ਦੁਹਰਾਉਣ ਦਾ ਵਾਅਦਾ ਕਰਦਾ ਹਾਂ। ਜਦੋਂ ਉਹਨਾਂ ਦਾ ਗੁੱਸਾ ਸ਼ਾਂਤ ਹੋ ਜਾਵੇ ਤਾਂ ਆਪਣਾ ਪੱਖ ਪੇਸ਼ ਕਰਦਾ ਹਾਂ। ਤੁਸੀਂ ਟਿਕ ਦੇ ਨਿਸ਼ਾਨ ਲਾਉਣੇ ਹੈ। ਜਦੋਂ ਮੈਨੂੰ ਕਿਸੇ ਨਾਲ ਈਰਖਾ ਜਾਂ ਸਾੜਾ ਹੁੰਦਾ ਹੈ, ਵਿਦਿਆਰਥੀਓ, ਜਦੋਂ ਤੁਹਾਨੂੰ ਕਿਸੇ ਨਾਲ ਈਰਖਾ ਜਾਂ ਸਾੜਾ ਹੁੰਦਾ ਹੈ, ਮੈਂ ਕੁਝ ਉਸ ਨੂੰ ਕੁਝ ਗਲਤ ਕਰਨ ਲਈ ਉਕਸਾਉਂਦਾ ਹਾਂ। ਮੈਂ ਉਸ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਉਸ ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਉਸ ਦੀਆਂ ਚੰਗੀਆਂ ਆਦਤਾਂ ਦੀ ਨਕਲ ਕਰਕੇ ਆਪਣੇ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਆਪਣੇ ਅਧਿਆਪਕ ਜਾਂ ਮਾਪਿਆਂ ਨਾਲ ਇਸ ਬਾਰੇ ਸਲਾਹ ਮਸ਼ਵਰਾ ਕਰਦਾ ਹਾਂ। ਤਾਂ ਵਿਦਿਆਰਥੀਓ, ਨੈਕਸਟ ਹੈ, ਜਦੋਂ ਕਿਸੇ ਬੁਰੇ ਵਿਵਹਾਰ ਕਾਰਨ ਉਸ ਦੇ ਉੱਪਰ ਗੁੱਸਾ ਆਉਂਦਾ ਹੈ। ਜਦੋਂ ਤੁਹਾਡੇ ਨਾਲ ਕੋਈ ਮਾੜਾ ਵਿਵਹਾਰ ਕਰਦਾ ਹੈ, ਤੁਹਾਨੂੰ ਗੁੱਸਾ ਆਉਂਦਾ ਹੈ, ਤਾਂ ਤੁਸੀਂ ਕੀ ਕਰਦੇ ਹੋ? ਮੈਂ ਉਸ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੰਦਾ ਹਾਂ ਜਾਂ ਮੈਂ ਉਸ ਨੂੰ ਡਾਂਟਣਾ ਸ਼ੁਰੂ ਕਰ ਦਿੰਦਾ ਹਾਂ। ਉਸ ਉੱਪਰ ਗੁੱਸਾ ਕੱਢਣ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਉਸ ਨਾਲ ਬੋਲਣਾ ਬੰਦ ਕਰ ਦਿੰਦਾ ਹਾਂ ਤੇ ਉਸ ਦੇ ਹਾਲ ਉੱਪਰ ਛੱਡ ਦਿੰਦਾ ਹਾਂ। ਜਾਂ ਤੁਸੀਂ ਇਹਨਾਂ 'ਚ ਟਿਕ ਕਰਨਾ ਵਿਦਿਆਰਥੀਓ, ਨਿਮਰਤਾ ਸਹਿਤ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਹਾਂ, ਉਸ ਦੇ ਬੁਰੇ ਵਿਵਹਾਰ ਦਾ ਕਾਰਨ ਜਾਣਨ ਦੀ ਕੋਸ਼ਿਸ਼ ਕਰਦਾ ਹਾਂ, ਕਿਸੇ ਵੱਡੇ ਨਾਲ ਸਲਾਹ ਮਸ਼ਵਰਾ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਤਾਂ ਵਿਦਿਆਰਥੀਓ, ਲਾਸਟ ਹੈ, ਜਦੋਂ ਮੇਰਾ ਪੜ੍ਹਨ ਦਾ ਚਿੱਤ ਨਹੀਂ ਹੁੰਦਾ ਅਤੇ ਮਜਬੂਰੀ ਵਸ਼ ਪੜ੍ਹਨਾ ਪੈਂਦਾ ਹੈ ਪੈਂਦਾ ਹੈ। ਜਦੋਂ ਵਿਦਿਆਰਥੀ ਤੁਹਾਡਾ ਪੜ੍ਹਨ ਦਾ ਚਿੱਤ ਨਹੀਂ ਹੁੰਦਾ, ਉਦੋਂ ਤੁਸੀਂ ਕੀ ਕਰਦੇ ਹੋ? ਮੈਂ ਕਲਾਸ ਵਿਚਾਲੇ ਅਨੁਸ਼ਾਸਨ ਦੇ ਸ਼ਾਂਤਮਈ ਮਾਹੌਲ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਆਪਣੇ ਸਹਿਪਾਠੀਆਂ ਨੂੰ ਤੰਗ ਕਰਦਾ ਹਾਂ। ਅਧਿਆਪਕ ਨਾਲ ਬਹਿਸ ਕਰਦਾ ਹਾਂ। ਕੰਮ ਨਹੀਂ ਕਰਦਾ ਅਤੇ ਝੂਠੇ ਬਹਾਨੇ ਬਣਾਉਂਦਾ ਹਾਂ। ਧਿਆਨ ਪੜ੍ਹਾਈ ਉੱਪਰ ਕੇਂਦਰਿਤ ਕਰਨ ਲਈ ਆਪਣੇ ਆਪ ਉੱਪਰ ਕਾਬੂ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਝੂਠੇ ਬਣਾਉ ਬਹਾਨੇ ਬਣਾਉਣ ਦੀ ਆਦਤ ਦਾ ਤਿਆਗ ਕਰਦਾ ਹਾਂ। ਜ਼ਿੰਦਗੀ ਵਿੱਚ ਕੁਝ ਬਣਨ ਲਈ ਆਪਣਾ ਨਿਸ਼ਾਨਾ ਮਿੱਧਦਾ ਹਾਂ ਅਤੇ ਉਸ ਉਦੇਸ਼ ਤੱਕ ਪਹੁੰਚਣ ਲਈ ਪੂਰੀ ਮਿਹਨਤ ਕਰਦਾ ਹਾਂ। ਆਓ ਵਿਦਿਆਰਥੀਓ, ਆਪਾਂ ਕੁਝ ਪ੍ਰਸ਼ਨਾਂ ਦੇ ਉੱਤਰ ਦਈਏ। ਸੋਚੇ ਸੋਚੋ ਅਤੇ ਉੱਤਰ ਦਿਓ। ਪਹਿਲਾ, ਆਪਣੇ ਨਿਵੇਕਲੇ ਗੁਣਾਂ ਦੀ ਸੂਚੀ ਤਿਆਰ ਕਰੋ। ਵਿਦਿਆਰਥੀਓ, ਤੁਹਾਡੇ ਗੁਣ ਲਿਖਣੇ ਨੇ, ਕਿਉਂਕਿ ਇਸ ਪ੍ਰਸ਼ਨ ਦਾ ਉੱਤਰ ਤੁਸੀਂ ਆਪ ਹੀ ਦੇ ਸਕਦੇ ਹੋ ਤੁਹਾਡੇ ਵਿੱਚ ਕਿਹੜੇ ਗੁਣ ਨੇ, ਇਸ ਲਈ ਤੁਸੀਂ ਇਹ ਪ੍ਰਸ਼ਨ ਆਪ ਹੀ ਕਰਨੇ ਨੇ। ਸੈਕਿੰਡ, ਮੈਨੂੰ ਆਪਣੇ ਆਪ ਉੱਪਰ ਮਾਣ ਹੈ ਕਿਉਂਕਿ ਬਾਰੇ ਪੰਜ ਸਤਰਾਂ ਲਿਖੋ। ਤੁਹਾਨੂੰ ਆਪਣੇ ਆਪ ਉੱਪਰ ਮਾਣ ਹੈ, ਕਿਸ ਉੱਪਰ ਮਾਣ ਹੈ, ਇਸ ਦੇ ਬਾਰੇ ਵੀ ਤੁਹਾਡੇ ਆਪਣੇ ਵਿਚਾਰ ਨੇ, ਤੁਸੀਂ ਇਹ ਨੋਟ ਕਰੋਗੇ। ਨੈਕਸਟ, ਥਰਡ ਕੁਐਸਚਨ, ਆਪਣੀਆਂ ਖੂਬੀਆਂ, ਕਮੀਆਂ, ਡਰ ਅਤੇ ਇਹਨਾਂ ਨੂੰ ਦੂਰ ਕਰਨ ਲਈ ਭਵਿੱਖ ਦੀਆਂ ਯੋਜਨਾਵਾਂ ਦੱਸਦੇ ਹੋਏ ਆਪਣੇ ਆਪ ਨੂੰ ਇੱਕ ਚਿੱਠੀ ਲਿਖੋ। ਵਿਦਿਆਰਥੀਓ, ਤੁਹਾਡੇ ਅੰਦਰ ਜਿਹੜੀਆਂ ਖੂਬੀਆਂ ਹੈ, ਕਮੀਆਂ ਹੈ, ਡਰ ਹੈ, ਇਹਨਾਂ ਨੂੰ ਦੂਰ ਕਰਨ ਲਈ ਭਵਿੱਖ ਦੀਆਂ ਯੋਜਨਾ ਦੱਸਦੇ ਹੋਏ ਆਪਣੇ ਆਪ ਨੂੰ ਇੱਕ ਚਿੱਠੀ ਤੁਸੀਂ ਖੁਦ ਲਿਖਣੀ ਹੈ। ਚੌਥਾ ਕੁਐਸਚਨ, ਆਖਰੀ ਕੁਐਸਚਨ ਹੈ, ਲਿਖੋ ਕਿ ਮੁਸ਼ਕਿਲ ਹਾਲਾਤਾਂ ਵਿੱਚ ਸਵੈ ਨਿਯੰਤਰਣ ਕਿਵੇਂ ਜ਼ਿੰਦਗੀ ਵਿੱਚ ਸਫਲ ਹੋਣਾ ਸਿਖਾਉਂਦਾ ਹੈ। ਤਾਂ ਵਿਦਿਆਰਥੀਓ, ਜੇਕਰ ਹਾਲਾਤ ਮੁਸ਼ਕਿਲ ਹੋਣ ਤਾਂ ਆਪਦੇ ਆਪ ਤੇ ਕੰਟਰੋਲ ਕਿਵੇਂ ਕਰਨਾ ਹੈ, ਇਸ ਬਾਰੇ ਤੁਸੀਂ ਆਪਣੇ ਵਿਚਾਰ ਦੇਣੇ ਹਨ। ਬਹੁਤ ਬਹੁਤ ਧੰਨਵਾਦ ਤੁਹਾਡਾ I P S math classes YouTube channel ਨੂੰ ਸਬਸਕ੍ਰਾਈਬ ਕਰਨ ਲਈ। ਤਾਂ ਵਿਦਿਆਰਥੀਓ, ਤੁਸੀਂ ਮੇਰੇ ਚੈਨਲ ਉੱਪਰ ਛੇਵੀਂ ਤੋਂ ਦਸਵੀਂ ਤੱਕ ਗਣਿਤ ਵਿਸ਼ੇ ਦੀਆਂ ਵੀਡੀਓ ਨੂੰ ਵੀ ਜ਼ਰੂਰ ਦੇਖੋ। ਬਹੁਤ ਬਹੁਤ ਧੰਨਵਾਦ। Thank you very much.